ਉਹਨਾਂ ਦੇ ਪੱਖ ਵਾਲੇ ਬੁੱਧੀਜੀਵੀ ਵੀ ਹੈਗੇ ਆ, ਮੇਨ ਸਟ੍ਰੀਮ ਮੀਡੀਆ ਉਹਨਾਂ ਕੋਲੇ ਆ, ਤੇ ਇੱਕ ਪਰਸੈਪਸ਼ਨ ਬਣਾਉਣ ਦੀ ਯਤਨ ਕੀਤਾ ਜਾਂਦਾ ਇੱਕ ਦਿਮਾਗ ਦੇ ਵਿੱਚ ਵੀ ਚੋਣ ਜਾਬਤੇ 'ਚ ਕੀ ਹੋ ਜਾਊਗਾ ਜਦ ਕਿ ਅਜਿਹੀ ਕੋਈ ਗੱਲ ਨਹੀਂ ਹੈਗੀ।
ਜੀ,
ਚੋਣ ਜਾਬਤੇ ਵਿੱਚ ਵੀ ਸਭ ਤੋਂ ਵੱਡੀਆਂ ਪ੍ਰਾਪਤੀਆਂ ਹੁੰਦੀਆਂ ਨੇ ਵੀ ਕੱਲ ਤੱਕ ਸਾਡੀ ਗੱਲ ਨਹੀਂ ਸੀ ਕੋਈ ਕਰਦਾ, ਇਸ ਵੇਲੇ ਇੱਕ ਨੰਬਰ ਤੇ ਸਾਡੀ ਗੱਲ ਕਰਨੀ, ਚਾਹੇ ਉਹ ਵਿਰੋਧ 'ਚ ਕਰੇ, ਸਾਡੇ ਹੱਕ 'ਚ ਕਰ ਲਵੇ, ਜਿਵੇਂ ਮਰਜ਼ੀ ਕਰੇ, ਗੱਲ ਤਾਂ ਉਹਨੂੰ ਸਾਡੀ ਕਰਨੀ ਪੈ ਹੀ ਰਹੀ ਆ।
ਜੀ। ਜੀ
ਇਹ ਪ੍ਰੈਸ਼ਰ ਜਿਵੇਂ ਜਿਵੇਂ ਜਾਊਗਾ ਅੱਗੇ, ਇਹ ਵੱਧਦਾ ਜਾਊਗਾ ਚਾਹੇ ਚੋਣ ਜਾਬਤਾ ਹੋਵੇ, ਚਾਹੇ ਚੋਣ ਜਾਬਤੇ ਤੋਂ ਬਾਅਦ ਹੋਵੇ, ਅੰਦੋਲਨ ਅੱਗੇ ਤੋਂ ਅੱਗੇ ਵਧੂਗਾ।
ਜੀ, ਤੇ ਹੁਣ ਅੱਗੇ ਚੁਣੌਤੀ ਬਹੁਤ ਵੱਡੀ ਆ, 5 ਸਾਲ ਜਿਹੜੀ ਵੀ ਸਰਕਾਰ ਆਉਂਦੀ ਆ 5 ਸਾਲ ਰਹੂਗੀ ਜੀ। ਹੁਣ ਨਹੀਂ ਮੰਨੇ ਤਾਂ ਫੇਰ ਮੰਨਣਗੇ ਜੀ।
ਹੁਣ ਇਹਦਾ ਅਸੀਂ ਭਾਰ ਵਧਾਈ ਜਾਣਾ। ਜਿਹੜਾ ਆਊਗਾ ਉਹ ਸੋਚ ਸਮਝ ਕੇ ਬੋਲੇ, ਸੋਚ ਸਮਝ ਕੇ ਲਾਰੇ ਲਾਵੇ। ਉਹਨੂੰ ਇਹ ਦਿਖ ਰਿਹਾ ਵੀ ਉਹਨੂੰ ਕਿਸਾਨ ਮਜ਼ਦੂਰ ਅੰਦੋਲਨ ਨਾਲ ਨਿਪਟਣਾ ਪੈਣਾ।
ਇਲੈਕਸ਼ਨਾਂ ਦਾ ਟਾਈਮ ਹੈ ਜੀ, ਜਿਹੜੇ ਬੀਜੇਪੀ ਦੇ ਆਗੂ ਹੁਣ ਹਰਿਆਣੇ 'ਚ ਇਲੈਕਸ਼ਨ ਹੋਣੇ ਨੇ, ਜਿਹੜੇ ਪਿੰਡਾਂ 'ਚ ਆਉਣਗੇ, ਵੋਟਾਂ ਮੰਗਣਗੇ, ਉਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਸਵਾਲ ਕੀਤੇ ਜਾਣਗੇ ਜਾਂ ਹਰ ਇੱਕ ਪਾਰਟੀ ਨੂੰ ਕਿਸ ਤਰ੍ਹਾਂ ਦੇ ਸਵਾਲ ਕੀਤੇ ਜਾਣਗੇ, ਉਹ ਕੀ ਕਿਹਾ ਜਾ ਰਿਹਾ?
ਗੱਠਜੋੜ ਨੂੰ ਤਾਂ ਜਿੰਨਾ ਮੰਗਾਂ ਤੇ ਲੜ ਰਹੇ ਆ, ਜੋ ਕੁਝ ਉਹਨਾਂ ਨੇ ਬਾਰਡਰਾਂ ਤੇ ਕੀਤਾ ਉਹ ਸਵਾਲ ਜੁੜੇ ਹੋਏ ਹੋਣਗੇ ਟੋਟਲ, ਉਹ ਕਰਾਂਗੇ। ਨਹੀਂ ਸਵਾਲ ਕਰ ਦੇਣਗੇ, ਕਾਲੇ ਝੰਡੇ ਦਿਖਾ ਲਾਂਗੇ। ਜਿਹੜੇ ਆਮ ਆਦਮੀ ਵਾਲੇ ਆ, ਉਹਨਾਂ ਨੇ ਜੋ ਪੰਜਾਬ ਦੇ ਲੋਕਾਂ ਨਾਲ ਕੀਤਾ ਔਰ ਜੋ ਇੱਥੇ ਉਹਨਾਂ ਦੀ ਭੂਮਿਕਾ ਰਹੀ ਆ ਵੀ FIR ਵਗੈਰਾ ਜਾਂ ਅਹਲੇ ਸ਼ਹੀਦਾਂ ਪ੍ਰਤੀ ਉਹਨਾਂ ਦੀ ਪਾਲਿਸੀ ਕਲੀਅਰ ਨਹੀਂ, ਉਹ ਸਵਾਲ, ਜਾਂ ਉਹਨਾਂ ਦੀ ਸੱਤਾ ਕੇਂਦਰ ਵਿੱਚ ਆਉਂਦੀ ਆ ਤਾਂ ਕੀ ਕਰਨਗੇ, ਇਹ ਹੋਣਗੇ। ਬਾਕੀ ਸਰਕਾਰ ਮਨਾਉਣੀ ਫਿਰ ਸਾਡੇ ਲਈ ਕੋਈ ਵੱਡੀ ਗੱਲ ਨਹੀਂ ਹੈਗੀ। ਉਹਦੇ ਥਾਂ ਚੋਣ ਕਮਿਸ਼ਨ ਆ ਗਿਆ, ਹੁਣ ਹੋਰ 10 ਜੂਨ ਤੱਕ ਕੋਈ ਨਾ ਕੋਈ ਸਰਕਾਰ ਆ ਜਾਣੀ। ਬੱਕਰੇ ਦੀ ਮਾਂ ਕਿੰਨੇ ਚਿਰ ਖੈਰ ਮਨਾਊ? ਸਾਡਾ ਅੰਦੋਲਨ ਜਾਰੀ ਆ। ਜਿਹੜੇ ਲੋਕ ਅੰਦੋਲਨ ਚ ਆਉਣਗੇ ਉਹਨਾਂ ਦੀਆਂ ਕਣਕਾਂ ਪਹਿਲ ਦੇ ਆਧਾਰ ਤੇ ਵੱਢੀਆਂ ਜਾਣਗੀਆਂ। ਜਿਹੜਾ ਅੰਦੋਲਨ 'ਚ ਕਿਸਾਨ ਮਜ਼ਦੂਰ ਇੱਥੇ ਬਹੂਗਾ ਉਹਦੀ ਤੂੜੀ ਪਹਿਲੋਂ ਸਾਂਭਾਂਗੇ।
ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨ ਆਪਣੀ ਹੱਕੀ ਮੰਗਾਂ ਮਨਵਾਉਣ ਦੇ ਲਈ ਬਾਰਡਰਾਂ ਤੇ ਡਟੇ ਹੋਏ ਨੇ। ਸ਼ੰਭੂ ਤੇ ਮੌਜੂਦ ਹਾਂ ਇਸ ਸਮੇਂ, ਸਾਡੇ ਨਾਲ ਕਿਸਾਨ ਆਗੂ ਸਰਬਨ ਸਿੰਘ ਪੰਧੇਰ ਮੌਜੂਦ ਨੇ। ਗੱਲ ਕਰਦੇ ਹਾਂ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਭੁਲੇਖਾ ਸੀ ਕਿ ਚੋਣ ਜਾਬਤਾ ਲੱਗੇ ਤੋਂ ਬਾਅਦ ਕਿਸਾਨ ਵਾਪਸ ਆ ਜਾਣਗੇ, ਚੋਣ ਜਾਬਤਾ ਵੀ ਲੱਗ ਗਿਆ ਜੀ, ਕਿੱਦਾਂ ਦਾ ਅੱਗੇ ਸੰਘਰਸ਼ ਚੱਲ ਰਿਹਾ ਜੀ, ਉਹਨਾਂ ਲੋਕਾਂ ਨੂੰ ਕੀ ਕਹੇਂਗੇ?
ਦੇਖੋ, ਲੋਕ ਨਹੀਂ, ਸਰਕਾਰ ਇਸ ਕਿਸਮ ਦਾ ਪ੍ਰਚਾਰ ਕਰਦੀ ਹੁੰਦੀ
ਜੀ।
ਔਰ ਇਹ ਕਿਸ ਤਰੀਕੇ ਨਾਲ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ ਡੈਮੇਜ ਕੀਤਾ ਜਾਵੇ। ਉਹਨਾਂ ਕੋਲੇ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਪਕੜ ਆ ਔਰ ਉਹਨਾਂ ਦੇ ਪੱਖ ਵਾਲੇ ਬੁੱਧੀਜੀਵੀ ਵੀ ਹੈਗੇ ਆ, ਮੇਨ ਸਟ੍ਰੀਮ ਮੀਡੀਆ ਉਹਨਾਂ ਕੋਲੇ ਆ, ਤੇ ਇੱਕ ਪਰਸੈਪਸ਼ਨ ਬਣਾਉਣ ਦੀ ਯਤਨ ਕੀਤਾ ਜਾਂਦਾ ਇੱਕ ਦਿਮਾਗ ਦੇ ਵਿੱਚ ਵੀ ਚੋਣ ਜਾਬਤੇ 'ਚ ਕੀ ਹੋ ਜਾਊਗਾ ਜਦ ਕਿ ਅਜਿਹੀ ਕੋਈ ਗੱਲ ਨਹੀਂ ਹੈਗੀ।
ਜੀ,
ਚੋਣ ਜਾਬਤੇ ਵਿੱਚ ਵੀ ਸਭ ਤੋਂ ਵੱਡੀਆਂ ਪ੍ਰਾਪਤੀਆਂ ਹੁੰਦੀਆਂ ਨੇ ਵੀ ਲੋਕਾਂ ਦੇ ਏਜੰਡੇ ਤੇ ਦੇਸ਼ ਦੀ ਰਾਜਨੀਤੀ ਘੁੰਮੇ, ਔਰ ਜੇ ਲੋਕਾਂ ਦੇ ਏਜੰਡੇ ਤੇ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਇੱਕ ਨੰਬਰ ਤੇ ਹੈਗੇ ਆ, ਤੇ ਇਹੀ ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਆ ਵੀ ਕੱਲ ਤੱਕ ਸਾਡੀ ਗੱਲ ਨਹੀਂ ਸੀ ਕੋਈ ਕਰਦਾ, ਇਸ ਵੇਲੇ ਇੱਕ ਨੰਬਰ ਤੇ ਸਾਡੀ ਗੱਲ ਕਰਨੀ, ਚਾਹੇ ਉਹ ਵਿਰੋਧ ਚ ਕਰੇ, ਸਾਡੇ ਹੱਕ 'ਚ ਕਰ ਲਵੇ, ਜਿਵੇਂ ਮਰਜ਼ੀ ਕਰੇ, ਗੱਲ ਤਾਂ ਉਹਨੂੰ ਸਾਡੀ ਕਰਨੀ ਪੈ ਹੀ ਰਹੀ ਆ।
ਜੀ
ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ। ਔਰ ਇਹ ਸਾਡੇ ਬੰਦੇ ਮੈਂਟਲੀ ਪ੍ਰਪੇਅਰ ਹੋ ਕੇ ਆਏ ਸੀ, ਅਸੀਂ ਕਹਿ ਕੇ ਆਏ ਸੀ, ਸਮਝ ਸੀ ਸਾਡੇ ਕੈਡਰ ਨੂੰ ਵੀ ਇਹ ਲੰਮਾ ਅੰਦੋਲਨ ਚੱਲੂਗਾ। ਔਰ ਹੁਣ ਦੇਖੋ, ਹੁਣ ਜਾਣੇ ਦਾ ਕੀ ਤੁਸੀਂ ਸ਼ਬਦ ਮੁੜ ਜਾਣੇ ਆ, ਇਹ ਵਧਣੇ ਆ ਤੁਸੀਂ ਗਾਹਾਂ ਗਾਹਾਂ ਦੇਖੋ, ਵਧਣਗੇ, ਤੁਸੀਂ ਵਧਣਗੇ, ਲਗਾਤਾਰ ਵਾਧਾ ਹੋਊਗਾ।
ਜੀ।
ਜਿਹੜਾ ਪ੍ਰੈਸ਼ਰ ਅਸੀਂ ਸਰਕਾਰ ਤੇ ਬਣਾਇਆ, ਆਪਾਂ ਪ੍ਰੈਸ਼ਰ ਗਰੁੱਪ ਚ ਆਉਂਦੇ ਆ, ਇਹ ਪ੍ਰੈਸ਼ਰ ਜਿਵੇਂ ਜਿਵੇਂ ਜਾਊਗਾ ਅੱਗੇ ਇਹ ਵੱਧਦਾ ਜਾਊਗਾ ਚਾਹੇ ਚੋਣ ਜਾਬਤਾ ਹੋਵੇ, ਚਾਹੇ ਚੋਣ ਜਾਬਤੇ ਤੋਂ ਬਾਅਦ ਹੋਵੇ, ਅੰਦੋਲਨ ਅੱਗੇ ਤੋਂ ਅੱਗੇ ਵਧੂਗਾ।
ਜੀ, ਚੁਣੌਤੀ ਬਹੁਤ ਵੱਡੀ ਹੈ ਜੀ। ਹੁਣ ਵੋਟਾਂ ਟਾਈਮ ਸਰਕਾਰਾਂ ਲਾਲਚ ਦਿੰਦੀਆਂ ਹੁੰਦੀਆਂ ਨੇ, ਵਾਅਦੇ ਵੀ ਪੂਰੇ ਕਰ ਦਿੰਦੀਆਂ ਨੇ ਲਾਸਟ 'ਚ ਆ ਕੇ ਜਿਹੜੇ ਕੀਤੇ ਹੁੰਦੇ ਨੇ ਛੋਟੇ-ਮੋਟੇ, ਤੇ ਹੁਣ ਅੱਗੇ ਚੁਣੌਤੀ ਬਹੁਤ ਵੱਡੀ ਆ। 5 ਸਾਲ ਜਿਹੜੀ ਵੀ ਸਰਕਾਰ ਆਉਂਦੀ ਆ, 5 ਸਾਲ ਰਹੂਗੀ ਜੀ। ਹੁਣ ਨਹੀਂ ਮੰਨੇ ਤਾਂ ਫੇਰ ਮੰਨਣਗੇ ਜੀ? ਕੀ ਲੱਗ ਰਿਹਾ, ਇਸ ਸਿਸਟਮ ਕਿੱਦਾਂ ਚੱਲੂ?
ਮੈਨੂੰ ਦੇਖੋ ਇਹ ਕਦੀ ਨਹੀਂ ਲੱਗਦਾ ਵੀ ਜੇ ਹੁਣ ਨਹੀਂ ਮੰਨੇ ਤੇ ਕਦੀ ਨਹੀਂ ਮੰਨਣਗੇ। ਸਾਡਾ ਪਰਿਵਾਰ ਬਹੁਤ ਵੱਡਾ, 80 ਕਰੋੜ ਕਿਸਾਨ ਆ ਅਸੀਂ ਦੇਸ਼ 'ਚ, ਮਜ਼ਦੂਰ ਖੇਤ ਮਜ਼ਦੂਰ ਜੋੜ ਲਓ ਬਹੁਤ ਵੱਡੇ। ਇਹ ਇਹਨਾਂ ਚੋਂ 10% ਹੀ ਹਿੱਸਾ ਅਸੀਂ ਇਕੱਠਾ ਕਰ ਲਿਆ ਇੱਕ ਹਿੱਸਾ ਤਾਂ ਸਾਡੇ ਨਾਲ ਆ।
ਜੀ,
ਕੋਈ ਵੀ ਸਰਕਾਰ ਦਮ ਨਹੀਂ ਰੱਖਦੀ ਸਾਡੇ ਗੜੀ। 1.75 ਕਰੋੜ ਤਾਂ ਅਸੀਂ ਪੰਜਾਬ 'ਚ ਆ। ਤਾਂ ਸਾਡੇ ਗਾੜੀ ਵੱਡੀ ਜਿਹੜੀ ਇਸ ਵੇਲੇ ਲੋੜ ਨਿਕਲਦੀ ਆ ਵੀ ਆਪਣੇ ਪਰਿਵਾਰ ਨੂੰ ਇਕੱਠਾ ਕਰਨਾ ਸੀ, ਠੀਕ ਆ, ਤੇ ਅੰਦੋਲਨ 'ਚ ਪਾਉਣਾ। ਬਾਕੀ ਸਰਕਾਰ ਮਨਾਉਣੀ ਫਿਰ ਸਾਡੇ ਲਈ ਕੋਈ ਵੱਡੀ ਗੱਲ ਨਹੀਂ ਹੈਗੀ। ਦੇਖੋ, ਸਵਾਲ ਤਾਂ ਸਿਰਫ ਇੰਨਾ ਟੈਕਨੀਕਲ ਜੀ ਗੱਲ ਹੈ ਕਿਸਾਨਾਂ ਨੂੰ ਸਮਝਾਉਣ ਲਈ ਵੀ ਪਹਿਲੋਂ ਮੋਦੀ ਸਰਕਾਰ ਸੀਗੀ, ਉਹਦੇ ਥਾਂ ਚੋਣ ਕਮਿਸ਼ਨ ਆ ਗਿਆ, ਹੁਣ ਹੋਰ 10 ਜੂਨ ਤੱਕ ਕੋਈ ਨਾ ਕੋਈ ਸਰਕਾਰ ਆ ਜਾਣੀ। ਬੱਕਰੇ ਦੀ ਮਾਂ ਕਿੰਨੇ ਚਿਰ ਖੈਰ ਮਨਾਊ? ਸਾਡਾ ਅੰਦੋਲਨ ਜਾਰੀ ਆ। ਤੁਸੀਂ ਜਿਹੜਾ ਏਕਤਾ ਦਾ ਆਪਣਾ ਗੋਡਾ ਕਿਸੇ ਦੀ ਧੌਣ ਤੇ ਰੱਖਿਆ ਹੁੰਦਾ, ਇਹ ਬਾਰ-ਬਾਰ ਇੰਨਾ ਸੌਖਾ ਸਖਾਲਾ ਨਹੀਂ ਹੁੰਦਾ ਇਹਨੂੰ ਫੇਰ ਰੱਖ ਦੋ ਚੱਕ ਕੇ। ਇਹਦੇ ਪਿੱਛੇ 13 ਫਰਵਰੀ ਨਹੀਂ, ਇਹਦੇ ਪਿੱਛੇ ਤਾਂ 3-4 ਮਹੀਨੇ ਲੱਗੇ ਆ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਫਿਰ ਇਹ ਕਿਤੇ ਅੰਦੋਲਨ ਖੜਾ ਹੋਇਆ। ਪਰ ਹੁਣ ਹੋ ਗਿਆ, ਹੁਣ ਇਹਦਾ ਅਸੀਂ ਭਾਰ ਵਧਾਈ ਜਾਣਾ। ਜਿਹੜਾ ਆਊਗਾ ਉਹ ਸੋਚ ਸਮਝ ਕੇ ਬੋਲੇ, ਸੋਚ ਸਮਝ ਕੇ ਲਾਰੇ ਲਾਵੇ। ਉਹਨੂੰ ਇਹ ਦਿਖ ਰਿਹਾ ਵੀ ਉਹਨੂੰ ਕਿਸਾਨ ਮਜ਼ਦੂਰ ਅੰਦੋਲਨ ਨਾਲ ਨਿਪਟਣਾ ਪੈਣਾ।
ਨਾ ਤਾਂ ਇਹ ਅੱਖਾਂ ਮੀਟ ਕੇ ਉਹ ਚਲੇ ਗਿਆ, ਇਹਦੇ ਨਾਲ ਇਹ ਮੁੱਕਣ ਵਾਲਾ, ਤੇ ਜਿਹੜਾ ਆ ਜਾਊਗਾ ਤੇ ਉਹ ਸਾਰੇ ਦੁਨੀਆ ਦੇ ਅਸੂਲ ਵਸੂਲ ਸਿੱਕੇ ਤੇ ਟੰਗ ਕੇ ਕਿਸਾਨਾਂ ਨੂੰ ਇਗਨੋਰ ਕਰ ਦੂਗਾ, ਇਹ ਨਹੀਂ ਹੁੰਦਾ। ਅੰਦੋਲਨ ਉਹਦੇ ਲਈ ਹੋਰ ਜਵਾਨ ਹੋਇਆ ਉਹਦੇ ਸਾਹਮਣੇ ਹੋਣਾ। ਜੇ ਜਿਸ ਸਟੇਜ ਤੇ ਅੱਜ ਅੰਦੋਲਨ ਆ, ਜਦੋਂ ਕੋਈ ਨਵੀਂ ਸੱਤਾ ਆਊਗੀ, ਉਹ ਸੱਤਾ ਦੇ ਵਿਰੁੱਧ ਵਿੱਚ ਅੰਦੋਲਨ ਹੋਰ ਤਕੜਾ ਹੋ ਕੇ ਉਹਦੇ ਸਾਹਮਣੇ ਖੜਾ ਹੋਣਾ। ਕਿਉਂਕਿ ਅਸਲ ਵਿੱਚ ਰੌਲਾ ਕੀ ਹੈ ਵੀ ਜੇ ਤਾਂ ਪਿਛਲੇ ਅੰਦੋਲਨ ਤੋਂ ਬਾਅਦ ਲੋਕਾਂ ਦੀਆਂ ਸਮੱਸਿਆਵਾਂ ਘਟ ਗਈਆਂ ਹੋਣ, ਮੁੱਕ ਗਈਆਂ ਹੋਣ, ਸਮੱਸਿਆ ਤਾਂ ਜਿਵੇਂ ਜਿਵੇਂ ਤੁਸੀਂ ਗਾਂਹ ਜਾ ਰਹੇ ਜੇ, ਆਮ ਜਨਤਾ ਦੀ, ਕਿਸਾਨ ਦੀ, ਮਜ਼ਦੂਰ ਦੀ ਸਮੱਸਿਆ ਵੱਧ ਰਹੀ ਆ। ਜਦੋਂ ਲੋਕਾਂ ਦੀ ਸਮੱਸਿਆ ਵੱਧ ਰਹੀ ਆ ਤੇ ਅੰਦੋਲਨ ਉਸੇ ਬੇਸ ਤੇ ਵਧਣਾ ਹੀ ਵਧਣਾ ਹੁੰਦਾ ਵਾ।
ਜੀ, 1 ਜੂਨ ਦਾ ਕਿਹਾ ਗਿਆ ਜੀ ਚੋਣਾਂ ਨੇ ਪੰਜਾਬ 'ਚ, ਬੜਾ ਲੰਮਾ ਟਾਈਮ ਆ, 2.5 ਮਹੀਨੇ। ਹੁਣ ਤਾਂ ਸੀਗਾ ਸਰਕਾਰ ਅੱਗੇ ਮੰਗ ਰੱਖਦੇ ਸੀ ਕਿ ਸਾਡੀਆਂ ਮੰਗਾਂ ਮੰਨੋ, 2.5 ਮਹੀਨੇ ਇਸੇ ਤਰ੍ਹਾਂ ਬੈਠਣਾ, ਹੁਣ ਕੋਈ ਸਰਕਾਰ ਵੀ ਨਹੀਂ ਹੈਗੀ, ਕਿਹਨੂੰ ਕਹੇਂਗੇ, ਉਹ ਕਿਸ ਤਰ੍ਹਾਂ ਦੇਖ ਰਹੇ ਹੋ ਇਹਨੂੰ?
ਅਸੀਂ ਦੇਖੋ, ਐ ਨਹੀਂ ਹੈਗਾ, ਸਰਕਾਰ ਹੁੰਦੀ ਤਾਂ ਵੀ ਐਹੀਂ ਬੈਠਣਾ ਸੀ, ਸਰਕਾਰ ਨਹੀਂ ਹੈਗੀ ਤਾਂ ਵੀ ਐਹੀਂ ਬੈਠਣਾ। ਇੱਕ ਤਰੀਕੇਕਾਰ ਹੈਗੇ, 13 ਮਹੀਨੇ ਇਸੇ ਤਰ੍ਹਾਂ ਦਿੱਲੀ 'ਚ ਬੈਠੇ ਸੀਗੇ। ਸਾਡੇ ਕੋਲੇ ਕੰਮਾਂ ਦੀ ਘਾਟ ਹੈ ਹੀ ਨਹੀਂ ਹੈਗੀ ਅਸੀਂ ਕੰਮ ਆ। ਸਾਡੇ ਕੋਲੇ ਲਹਿਰ ਨੂੰ ਵੱਡਾ ਕਰਨ ਦਾ ਬਹੁਤ ਵੱਡਾ ਸਮਾਂ ਵਾ। ਹੁਣ ਇਹ ਰੋਲ ਘਚੋਲਾ ਤੇ ਗਿਆ ਵੀ ਸਰਕਾਰ ਆਹ ਦੇ ਰਹੀ ਆ, ਉਹ ਦੇ ਰਹੀ, ਨਹੀਂ ਦੇ ਰਹੀ। ਸਿੱਧਾ ਵਾ ਵੀ ਆਪਣੇ ਅੰਦੋਲਨ ਨੂੰ ਕਿੰਨਾ ਵੱਡਾ ਤੇ ਵਿਸ਼ਾਲ ਹੋਰ ਕੀਤਾ ਜਾ ਸਕਦਾ ਹੈ। ਕਲੀਅਰ ਹੋ ਗਿਆ, ਇਹ ਕਲੀਅਰ ਹੋ ਗਿਆ ਵੀ ਲੰਮੇ ਦਾਅ ਤੋਂ ਲੜਨਾ ਹੈਗਾ। ਇਹ ਕਲੀਅਰ ਹੈ ਵੀ ਅੱਗੇ ਗਰਮੀ ਆ ਰਹੀ ਹੈ, ਇਹਦੇ ਨਾਲ ਕਿਵੇਂ ਨਿਪਟਣਾ, ਗਰਮੀ ਤੋਂ ਬਾਅਦ ਬਰਸਾਤ ਆਊਗੀ। ਆਪਣੇ ਆਪਣੇ ਕੰਮ ਅਸੀਂ ਬੜੇ ਧਿਆਨ ਨਾਲ, ਸੁਚੱਜੇ ਢੰਗ ਨਾਲ ਆਪਣੀ ਨੀਤੀ ਲੈ ਕੇ ਜਾ ਰਹੇ ਹਾਂ। ਹਰਿਆਣੇ ਦੇ ਵਿੱਚ ਅੱਜ ਤੀਜਾ ਦਿਨ ਆ, ਸ਼ੁਭਕਰਨ ਜੀ ਦੀ ਅਰਸੀ ਕਲਸ਼ ਯਾਤਰਾ ਚੱਲ ਰਹੀ ਹੈਗੀ ਹੈ। ਤੁਹਾਨੂੰ ਪਤਾ ਜਿਹੜੇ ਕਹਿੰਦੇ ਹਰਿਆਣੇ 'ਚ ਨਹੀਂ ਵੜਨ ਦੇਣਾ, ਚੱਲ ਰਹੀ। ਦੋ ਮਹਾ ਰੈਲੀਆਂ ਹਰਿਆਣੇ 'ਚ ਕਰ ਰਹੇ ਹਾਂ, ਪੂਰੇ ਦੇਸ਼ ਵਿੱਚ ਮਹਾ ਰੈਲੀਆਂ ਕਰਾਂਗੇ। ਤੋਂ ਅੰਦੋਲਨ ਹੋਰ ਬਿਲਡ ਹੋਣਾ ਵਾ, ਖੜਾ ਨਹੀਂ। ਇਹਦੇ ਵਿੱਚ ਹੋਰ ਸੱਦੇ ਵੀ ਆ ਸਕਦੇ ਆ, ਜਿੱਦਾਂ 23 ਮਾਰਚ ਨੂੰ ਸ਼ਹੀਦਾਂ ਦਾ ਦਿਹਾੜਾ ਵਾ ਉਹਦੇ ਲਈ ਵੀ ਵੱਡਾ ਸੱਦਾ ਹੈਗਾ ਵੀ ਲੋਕਾਂ ਨੂੰ ਵੀ ਵੱਧ ਤੋਂ ਵੱਧ ਇੱਥੇ ਪਹੁੰਚੋ, ਉਹ ਵੀ ਵੱਡਾ ਹੋ ਜਾਊਗਾ।
ਜੀ,
ਤੋਂ ਸਾਡੇ ਸਾਹਮਣੇ ਕਣਕ ਨੂੰ ਸਾਂਭਣਾ, ਕਣਕ ਦੇ ਸਾਂਭਣ ਦੇ ਨਾਲ ਨਾਲ ਇੱਥੇ ਅੰਦੋਲਨ ਨੂੰ ਸਾਂਭ ਕੇ ਰੱਖਣਾ, ਦੋ ਹੀ ਕੰਮ ਨੇ। ਜਿਹੜੇ ਲੋਕ ਅੰਦੋਲਨ ਚ ਆਉਣਗੇ, ਉਹਨਾਂ ਦੀਆਂ ਕਣਕਾਂ ਪਹਿਲ ਦੇ ਆਧਾਰ ਤੇ ਵੱਢੀਆਂ ਜਾਣਗੀਆਂ। ਜਿਹੜਾ ਅੰਦੋਲਨ 'ਚ ਕਿਸਾਨ ਮਜ਼ਦੂਰ ਇੱਥੇ ਬਹੂਗਾ, ਉਹਦੀ ਤੂੜੀ ਪਹਿਲੋਂ ਸਾਂਭਾਂਗੇ। ਤੋ ਇਹ ਸਾਡੇ ਸਾਹਮਣੇ ਕਿਤੇ ਵਿਹਲ ਦਾ ਸਮਾਂ ਨਹੀਂ ਹੈ। ਅਸੀਂ ਤਾਂ ਪੂਰੀ ਨੀਤੀ ਬਣਾ ਕੇ, ਯੋਜਨਾ ਬਣਾ ਕੇ ਲੱਗੇ ਹੋਏ ਹਾਂ ਔਰ ਜਿਹੜਾ ਭਾਈ ਆਊਗਾ ਫਿਰ ਉਹਨੂੰ ਕਿਹੜੇ ਹਿਸਾਬ ਨਾਲ ਲੱਗਣਾ, ਔਰ ਇਹ ਨਹੀਂ ਵੀ ਮੰਨੂਗਾ ਹੀ ਨਹੀਂ।
ਜੀ।
ਆ ਤੁਹਾਡੇ ਕੋਲ ਹਰਿਆਣੇ ਦੀਆਂ ਇਹ ਤੋਂ ਬਾਅਦ ਇੱਕ ਆਹ ਇਲੈਕਸ਼ਨਾਂ ਨੇ, ਅੱਜ ਨਹੀਂ ਕਹਿ ਸਕਦੇ ਕੀ ਬਣਨਾ। ਇਹ ਤੋਂ ਅਗਾਂਹ ਹਰਿਆਣੇ ਦੀਆਂ ਨੇ। ਇਸ ਮੁਲਕ ਵਿੱਚ ਹਰ ਸਾਲ ਕੋਈ ਨਾ ਕੋਈ ਇਲੈਕਸ਼ਨ ਆਉਂਦੀ ਰਹਿੰਦੀ ਹੈ, ਤਾਂ ਉਹ ਇਲੈਕਸ਼ਨ ਵੀ ਆਉਣੀ ਆ। ਜਿਹੜੇ ਕਹਿੰਦੇ ਵੀ ਦਿੱਲੀ ਦਾ ਰਾਹ ਕਹਿੰਦੇ ਯੂਪੀ ਥਾਣੀ ਲੰਘ ਕੇ ਜਾਂਦਾ, ਜਿੱਥੋਂ ਪਹਿਲੋਂ ਡਰੇ ਸੀ, ਉਹ ਵੀ ਆ ਰਹੀ 2-2.5 ਸਾਲਾਂ ਨੂੰ। ਕੋਈ ਨਹੀਂ ਬਾਈ, ਚੱਲਣ ਦਿਓ, ਕਦੋਂ ਤੱਕ ਚੱਲਣਗੇ?
ਇੰਨਾ ਲੰਬਾ ਪੂਰਾ ਤਿਆਰੀਆਂ ਨੇ ਜੀ ਬੈਠਣ ਦੀਆਂ?
ਫੁੱਲ ਤਿਆਰੀਆਂ ਜੀ, ਨਾਲ ਹੀ ਕਿਹੜੀ ਗੱਲ ਆ। ਦੇਖੋ ਨਾ, ਸਵਾਲ ਤਾਂ ਹੈਗਾ, ਇੱਥੇ ਅੰਦੋਲਨ ਕਰਨਾ ਕੋਈ ਸੌਖਾ ਕੰਮ ਨਹੀਂ, ਟਰਾਲੀਆਂ 'ਚ ਸੌਣਾ ਸੌਖਾ ਕੰਮ ਨਹੀਂ, ਗਰਮੀ ਸਰਦੀ, ਇਹ ਠੀਕ ਆ, ਪਰ ਜਿਹੜੀ ਜ਼ਿੰਦਗੀ ਆ ਨਾ ਇੱਕ ਵੱਡੇ ਹਿੱਸੇ ਕਿਸਾਨ ਦੀ, ਉਹ ਇਹਦੇ ਨਾਲੋਂ ਵੀ ਔਖੀ ਆ ਘਰਾਂ 'ਚ, ਠੀਕ ਆ। ਉਹ ਕਰਜ਼ਾਈ ਆ, ਆੜ੍ਹਤੀਏ ਦਾ ਕਰਜ਼ਾਈ ਆ, ਬੈਂਕ ਦਾ ਕਰਜ਼ਾਈ ਆ, ਧੀਆਂ ਪੁੱਤਾਂ ਨੂੰ ਰੁਜ਼ਗਾਰ ਨਹੀਂ ਹੈਗਾ, ਦਿਨ ਪ੍ਰਤੀ ਦਿਨ ਖੇਤੀ ਨੂੰ ਵੇਚਣਾ ਪੈ ਰਿਹਾ, ਬੇਜ਼ਮੀਨਾ ਹੋ ਰਿਹਾ ਕਿਸਾਨ। ਤੋ ਜਦੋਂ ਉਹਦੀ ਉੱਥੇ ਵੱਧ ਤਕਲੀਫ ਆ, ਤਾਂ ਇਹ ਤਕਲੀਫ ਉਹਨੂੰ ਘੱਟ ਲੱਗਦੀ ਆ, ਲੜੂਗਾ ਸਰਕਾਰ ਨਾਲ। ਆਪਣੇ ਘਰ ਲਈ, ਆਪਣੇ ਚੰਗੇ ਭਵਿੱਖ ਲਈ ਹਮੇਸ਼ਾ ਲੋਕ ਲੜਦੇ ਹੁੰਦੇ ਆ। ਤਾਂ ਹੁਣ ਤਾਂ ਦਿਖ ਰਿਹਾ ਵੀ ਜੇ ਹੁਣ ਖੇਤੀ ਸੈਕਟਰ ਨੂੰ ਅਸੀਂ ਨਾ ਬਚਾਇਆ ਤਾਂ ਫਿਰ ਕਦੀ ਵੀ ਇਹੋ ਜਿਹੇ ਸੰਘਰਸ਼ ਕਰਕੇ ਬਚਾਇਆ ਨਹੀਂ ਜਾ ਸਕਦਾ।
ਤੁਸੀਂ ਕਿਹਾ ਕਿ ਕਿਸਾਨ ਕਰਜ਼ਈ ਆ, ਗੱਲਾਂ ਤਾਂ ਇਹ ਵੀ ਸਾਹਮਣੇ ਆਉਂਦੀਆਂ ਨੇ ਜੀ ਕਿਸਾਨਾਂ ਨੇ ਆਪਣੇ ਖਰਚੇ ਵਧਾਏ ਵੇ ਨੇ, ਬਹੁਤ ਜ਼ਿਆਦਾ ਖਰਚਾ ਕਰਦੇ ਨੇ, ਉਹ ਤੁਹਾਨੂੰ ਸਾਰਾ ਪਤਾ ਹੈ ਕਿਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ, ਉਹਨਾਂ ਨੂੰ ਕੀ ਕਹੇਂਗੇ ਉਹ ਸਿਸਟਮ ਨੂੰ?
ਦੇਖੋ, ਇਹ ਅਲੱਗ-ਅਲੱਗ ਚੀਜ਼ਾਂ ਨੇ, ਇਹ ਦੋਵਾਂ ਚੀਜ਼ਾਂ ਨੂੰ ਇਕੱਠਾ ਨਹੀਂ ਕਰਕੇ ਦੇਖਦੇ। ਦੇਖੋ, ਜਿਹੜਾ ਮਰਨਾ ਹੁੰਦਾ, ਵਿਆਹ ਹੁੰਦਾ, ਇਹ ਸੱਭਿਆਚਾਰਕ ਨਾਲ ਜੁੜੀਆਂ ਗੱਲਾਂ ਹੁੰਦੀਆਂ ਇਹਦਾ ਖੇਤੀ ਸੈਕਟਰ ਨਾਲ ਨਹੀਂ।
ਜੀ,
ਖੇਤੀ ਸੈਕਟਰ ਘਾਟੇਮੰਦ ਕਿਉਂ ਹੈ, ਦੂਜਾ ਵਿਸ਼ਾ। ਖੇਤੀ ਦਾ ਘਾਟੇਮੰਦਾ ਹੋਣਾ, ਜਿਹੜੀ ਅਸੀਂ ਪੈਦਾ ਕਰਦੇ ਚੀਜ਼, ਉਹਦਾ ਸਹੀ ਮੁੱਲ ਨਾ ਮਿਲਣ ਦੀ ਗੱਲ ਹੈਗੀ, ਠੀਕ ਹੈ ਜੀ। ਤਾਂ ਜਦੋਂ ਸਹੀ ਮੁੱਲ ਦਿੰਦੇ ਹੀ ਨਹੀਂ ਹੈਗੇ, ਫਿਰ ਉਹਨੇ ਘਾਟੇ 'ਚ ਜਾਣਾ ਹੀ ਜਾਣਾ। ਅਸੀਂ ਨਹੀਂ ਕਹਿੰਦੇ, ਡਾਕਟਰ ਸਵਾਮੀਨਾਥਨ ਕਮਿਸ਼ਨ ਨੇ ਕਹਿੰਦਾ, ਉਹਦੀ ਰਿਪੋਰਟ ਕਹਿੰਦੀ ਹੈ, PAU ਦੀ ਰਿਪੋਰਟ ਕਹਿੰਦੀ ਆ, ਆ 20 ਬਾਦਲ ਸਰਕਾਰ ਵੇਲੇ ਜਿਹੜੇ ਘੁੰਮਣ ਸਾਹਿਬ ਬੈਠੇ ਸੀ ਉਹਨਾਂ ਦਾ ਕਮਿਸ਼ਨ ਕਹਿੰਦਾ। ਸਰਕਾਰ ਤਾਂ ਮੰਨੀ ਤਾਂ ਜਾਂਦੀ ਆ, ਸਰਕਾਰ ਤਾਂ ਆਪ ਬੋਲਦੀ ਆ ਵੀ ਠੀਕ ਹੈ ਅਸੀਂ ਕਿਸਾਨਾਂ ਨੂੰ ਔਰ ਜਿਹੜਾ ਰੇਟ ਰੱਖਿਆ MSP, ਉਹ ਤਾਂ ਮਿਨੀਮਮ ਆ ਨਾ, ਘੱਟੋ ਘੱਟ ਰੇਟ ਦੇ ਦੇਣਾ, ਇਹ ਤਾਂ ਨਹੀਂ ਹੈਗਾ। ਤੋ ਆਪਦੀ MRP ਕਿਵੇਂ ਰੱਖੀ ਹੈ? ਉਹ ਮੈਕਸੀਮਮ ਰੇਟ ਪ੍ਰਾਈਸ ਆ, ਸਾਡੇ ਵਾਲਾ ਕਿੰਨਾ? ਤੋ ਇਹ ਗੱਲਾਂ ਅੱਡ ਅੱਡ ਨੇ। ਤੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਕਿਸਾਨਾਂ ਦਾ ਘਾਟਾ ਦੁਨੀਆ ਕੋਲ ਲੁਕਿਆ ਹੋਇਆ ਵਾ। ਹਾਂ ਠੀਕ ਆ, ਲੋਕ ਸ਼ਬਦ ਤੋਂ ਵਰਤੇ, ਲੋਕ ਨਹੀਂ ਕਹਿੰਦੇ, ਲੋਕਾਂ ਦੇ ਵਿੱਚ ਸਰਕਾਰਾਂ ਇਹੋ ਜਿਹਾ ਭਰਮਜਾਲ ਫੈਲਾਉਂਦੀਆਂ ਹੈ, ਲੋਕਾਂ 'ਚ ਉਹ ਕਰਦੇ ਹੈਗੇ ਨੇ ਪ੍ਰਚਾਰ, ਲੋਕਾਂ ਨੂੰ ਨਹੀਂ ਕੋਈ ਲੈਣਾ ਦੇਣਾ ਹੈਗਾ। ਲੋਕਾਂ ਦੇ ਚੱਲ ਕਿਸਾਨ ਆ, ਦੇਸ਼ ਦਾ ਮਜ਼ਦੂਰ ਹੈ, ਇਹਨਾਂ ਨੂੰ ਆਪਣਾ ਹੱਕ ਮਿਲਣਾ ਚਾਹੀਦਾ, ਕਿਸੇ ਨਾ ਕਿਸੇ ਨੂੰ ਵੀ ਸਾਡੇ ਨਾਲ ਕੋਈ ਈਰਖਾ ਨਹੀਂ ਹੈਗੀ, ਪਰ ਇਹ ਪਰਸੈਪਸ਼ਨਾਂ ਸਰਕਾਰ ਬਣਾਉਂਦੀ ਹੁੰਦੀ ਹੈ, ਅਗੇਂਸਟ ਪ੍ਰਚਾਰ ਕਰਦੀ ਹੁੰਦੀ
ਜੀ। ਹੁਣ ਜਿਹੜੀ ਯਾਤਰਾ ਚੱਲ ਰਹੀ ਹੈ ਜੀ ਸ਼ੁਭਕਰਨ ਜੀ ਦੀ ਅਸਥੀ ਕਲਸ਼ ਯਾਤਰਾ, ਉਹਦਾ ਕਿਸ ਤਰ੍ਹਾਂ ਚੱਲ ਰਿਹਾ ਸਿਸਟਮ? ਸਰਕਾਰ ਦਾ ਕਿੱਦਾਂ ਦਾ ਰਵੱਈਆ, ਕੋਈ ਰੋਕਣ ਦੀ, ਕੋਈ ਡਰਾਉਣ ਦੀ ਇਦਾਂ ਦੀ ਕੋਈ ਹੈ ਤਾਂ ਨਹੀਂ ਹਰਿਆਣੇ ਦੇ ਵਿੱਚ? ਕਿਸ ਤਰ੍ਹਾਂ ਹੈ ਸਾਰਾ ਸਕਸੈਸਫੁਲ ਹੈ ਜੀ?
ਨਾ? ਦੋਵੇਂ ਪਾਸੇ ਪੀਸਫੁਲੀ ਚੱਲ ਰਿਹਾ। ਅੱਜ ਤੀਜਾ ਦਿਨ ਆ ਤੇ ਕੱਲ ਵੀ 150 ਤੋਂ ਵੱਧ ਦਾ ਕਾਫਲਾ ਸੀਗਾ।
ਜੀ,
ਇੱਧਰਲੇ ਪਾਸੇ ਮੈਨੂੰ ਦੂਜੇ ਬੰਨੇ ਖਨੌਰੀ ਵਾਲੇ ਦਾ ਰਿਪੋਰਟ ਨਹੀਂ ਹੈਗੀ ਇੱਧਰ ਤਾਂ ਇੱਧਰ ਅੱਜ ਅੰਬਾਲੇ ਚੋਂ ਗਾਂਹ ਯਾਤਰਾ ਗਈ ਹੈਗੀ ਆ, ਤਾਂ ਇਸੇ ਤਰੀਕੇ ਨਾਲ ਕਦੀ 150 ਗੱਡੀ, ਕਦੀ 200 ਗੱਡੀ, ਹਜ਼ਾਰਾਂ ਲੋਕ ਪਿੰਡਾਂ ਵਿੱਚ ਆਪਣੇ ਸ਼ਹੀਦ ਦੇ ਦਰਸ਼ਨ ਕਰ ਰਹੇ ਆ।
ਜੀ।
ਸਾਡੇ ਆਗੂ ਪਿੰਡਾਂ ਵਿੱਚ ਆਪਦੀ ਗੱਲ ਲੈ ਕੇ ਜਾ ਰਹੇ ਆ। ਤਾਂ ਬਹੁਤ ਸੁਚੱਜੇ ਢੰਗ ਨਾਲ ਇੱਧਰ 5-6 ਜ਼ਿਲ੍ਹਿਆਂ 'ਚ, ਉੱਧਰ ਵੀ, ਉੱਧਰ 22 ਨੂੰ ਹੋਊਗੀ ਹਿਸਾਰ ਦੇ ਵਿੱਚ ਸ਼ਹੀਦੀ ਸਮਾਗਮ, ਇੱਧਰ ਮੌੜਾ ਮੰਡੀ 'ਚ 31 ਮਾਰਚ ਨੂੰ ਹੋਊਗਾ
ਜੀ।
ਮੌਸਮ ਚੇਂਜ ਹੋ ਗਿਆ ਜੀ, ਸਰਦੀਆਂ ਸੀਗੀਆਂ ਜਦੋਂ ਆਏ ਸੀ, ਗਰਮੀ ਹੋ ਗਈ ਆ, ਤੇ ਉਹਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ? ਕਿਉਂਕਿ ਟਰਾਲੀਆਂ 'ਚ ਸੌਣਾ ਬਹੁਤ ਔਖਾ ਹੈ, ਦਿਨ 'ਚ ਤਾਂ ਬੈਠਿਆ ਨਹੀਂ ਜਾਂਦਾ ਜੀ, ਤਰਪਾਲਾਂ ਤਪਦੀਆਂ ਹੋਣੀਆਂ।
ਹਾਂ, ਦੇਖੋ, ਉਹਦੇ ਪ੍ਰਬੰਧ ਅਸੀਂ ਹੁਣ ਨਾ, ਦੇਖੋ, ਕਹਿ ਤਾ ਆਪਣੀਆਂ ਤਰਪਾਲਾਂ ਚੱਕ ਲੈਣੀਆਂ ਕਿਸਾਨਾਂ ਨੇ ਉਹਦੇ ਵਿੱਚ ਤੁਹਾਨੂੰ ਪਤਾ ਹੁੰਦੇ ਆ, ਤੇ ਉਹਦੇ 'ਚ ਜਾਲੀ ਲਾ ਦੇਣੀ ਆ।
ਜੀ। ਠੀਕ ਹੈ।
ਹਰੇ ਰੰਗ ਦੀ, ਮਗਰ ਜਾਲੀ ਲੱਗ ਜਾਣੀ ਆ, ਤੇ ਪੱਖੇ ਕਹਿ ਤੇ ਆ। ਤੁਸੀਂ ਆਹ ਮਹੀਨੇ ਦੇ ਲਾਸਟ ਤੱਕ ਟੋਟਲ ਚੇਂਜ ਦੇਖ ਲਓਗੇ ਪੱਖੇ ਕੋਈ ਆਪਦੀ ਸੁਵਿਧਾ ਅਨੁਸਾਰ ਕੂਲਰ ਲਾਊ, ਜਿਵੇਂ ਕਿਸੇ ਕੋਲ ਸਮਰੱਥਾ ਹੈਗੀ ਆ, ਤਾਂ ਸਾਰਾ ਚੇਂਜਿੰਗ ਆ ਜੂਗੀ।
ਜੀ।
ਇਹਦੇ ਲਈ ਅਸੀਂ ਸਰਕਾਰ ਨੂੰ ਕਿਹਾ ਵਾ, ਠੀਕ ਹੈ, ਇਹਦੇ ਲਈ ਸੋਚਣਾ ਪੈਣਾ ਕਿ ਉਹ ਬਿਜਲੀ ਦਾ ਇੱਥੇ ਪ੍ਰਬੰਧ ਕਰਕੇ ਦੇਵੇ।
ਜਦੋਂ ਦਿੱਲੀ ਵੱਲ ਕੂਚ ਕੀਤੇ ਸੀਗੇ ਜੀ ਕਿਸਾਨ, ਉਦੋਂ ਕੋਈ ਦਿੱਕਤ ਨਹੀਂ ਆਈ ਬਿਜਲੀ ਦੀ। ਹੁਣ ਇੱਥੇ ਬਿਜਲੀ ਦੀ ਦਿੱਕਤ ਆ ਰਹੀ ਹੈ ਜੀ? ਹੁਣ ਤਾਂ ਪੰਜਾਬ 'ਚ ਬੈਠੇ ਆ, ਉਦੋਂ ਤਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀਗੇ।
ਇੱਥੇ ਦਿੱਕਤ ਆ ਰਹੀ ਸਾਨੂੰ ਬਿਜਲੀ ਦੀ। ਟਰਾਂਸਫਾਰਮ ਛੋਟੇ ਆ, ਬਿਜਲੀ ਤਾਂ ਮਿਲ ਹੀ ਰਹੀ ਆ।
ਜੀ।
ਤਾਂ ਉਹ ਅਸੀਂ ਕਹਿੰਦੇ ਜੇ ਸਰਕਾਰ ਕਹਿੰਦੀ ਅਸੀਂ ਸਪੋਰਟ ਕਰ ਰਹੇ ਤਾਂ ਵੱਡੇ ਟਰਾਂਸਫਾਰਮ ਕਰ ਦੇਵੇ, ਜਿੰਨਾ ਟਰਾਂਸਫਾਰਮ ਤੋਂ ਕਿਸਾਨ ਬਿਜਲੀ ਲੈ ਰਹੇ ਆ, ਤੇ ਕਿਸਾਨਾਂ ਨੂੰ ਸਮੱਸਿਆ ਨਾ ਆਵੇ।
ਜੀ ਜੀ। ਤੇ ਹਾੜ੍ਹੀ ਦਾ ਸੀਜ਼ਨ ਆ ਗਿਆ ਜੀ, ਟਰੈਕਟਰ ਟਰਾਲੀਆਂ ਦੀ ਪਿੰਡਾਂ 'ਚ ਵੀ ਜ਼ਰੂਰਤ ਪੈਣੀ ਆ, ਹੁਣ ਫਸਲਾਂ ਵੱਢਣੀਆਂ ਨੇ, ਤੂੜੀਆਂ ਢੋਣੀਆਂ ਨੇ, ਇਹ ਵੀ ਬਹੁਤ ਜ਼ਰੂਰੀ ਹੈ ਜੀ। ਉਹਦੇ ਵਾਸਤੇ ਕਿੱਦਾਂ ਦਾ ਸਿਸਟਮ?
ਦੇਖੋ, ਅਸੀਂ ਪ੍ਰਬੰਧ ਕੀਤਾ, ਜਿਹੜੀ ਤੂੜੀ ਵਾਲੀ ਟਰਾਲੀ ਕੋਈ ਰੀਪਰ ਵਾਲੀ ਆਈ ਹੋਈ ਆ, ਉਹ ਜਿਹੜਾ ਲੰਗਰ ਲੈ ਕੇ ਆ, ਉਹ ਤਾਂ ਬਦਲ ਦਾਂਗੇ।
ਜੀ।
ਪਰ ਮੈਨੂੰ ਨਹੀਂ ਲੱਗਦਾ ਕੋਈ 5-7% ਤੋਂ ਵੱਧ ਅਸੀਂ ਫਰਕ ਪੈ ਜਾਂਦਾ। ਅਸੀਂ ਪਿੰਡਾਂ 'ਚ ਮਤੇ ਪਵਾਤੇ ਆ, ਇਹ ਫੈਸਲਾ ਹੋ ਗਿਆ। ਹਰ ਪਿੰਡ ਆ ਇੱਕ ਟਰਾਲੀ ਆਪਦੀ ਖਿਲਾਰੂਗਾ, ਜੇ ਟਰੈਕਟਰ ਦੀ ਲੋੜ ਹੋਊ ਤੇ ਲੈ ਜਿਓ, ਟਰੈਕਟਰ ਤਾਂ 100 ਟਰਾਲੀ ਮਗਰ ਇੱਕ ਵੀ ਲੱਗਾ ਰਹੂ, ਕੋਈ ਨਹੀਂ।
ਜੀ।
ਤੇ ਇਹਦੇ ਪ੍ਰਬੰਧ ਕੀਤੇ, ਇਹ ਐਂ ਹੀ ਬਈ ਆਪਣਾ ਇਹ ਐਡਾ ਅੰਦੋਲਨ ਬਣਿਆ ਰਹੂਗਾ। ਕੋਈ 2-4% ਦਾ ਫਰਕ ਉੱਚਾ ਨੀਵਾਂ ਹੋ ਜਾਂਦਾ, ਕਿਸੇ ਕੋਈ ਆ ਜਾਂਦਾ ਵੀ ਮੇਰਾ ਸਰਦਾ ਨਹੀਂ ਹੈਗਾ, ਪਰ ਇਹ ਫਿਰ ਵੀ ਇਹ ਪਿੰਡਾਂ ਵਿੱਚ ਪੂਰਾ ਪ੍ਰਬੰਧ ਹੋ ਗਿਆ।
ਜੀ।
ਵੀ ਪਿੰਡ ਜਿਹੜਾ ਬੰਦਾ ਇੱਥੇ ਹੋਊਗਾ, ਹਰ ਪਿੰਡ ਆਪਦੀ ਟਰਾਲੀ ਖਿਲਾਰੂਗਾ ਇੱਥੇ। ਇੱਕ ਤਕੜੇ ਪਿੰਡ ਦੋ ਖਿਲਾਰਨਗੇ, ਕਈਆਂ ਦੀਆਂ ਤਿੰਨ ਵੀ ਹੈਗੀਆਂ, ਇੱਕ ਤਾਂ ਹਰ ਇੱਕ ਪਿੰਡ ਦੀ ਇੱਥੇ ਹੋਊਗੀ।
ਜੀ।
ਠੀਕ ਹੈ, ਜਥੇਬੰਦੀ। ਤੇ ਬਾਕੀ ਜਿਹੜੇ ਬੰਦੇ ਅੰਦੋਲਨ 'ਚ, ਖਾਸ ਕਰਕੇ ਅੱਡ ਅੱਡ ਜਥੇਬੰਦੀਆਂ ਵੀ ਇੱਥੇ ਮਾਤਾਵਾਂ ਭੈਣਾਂ ਦਾ ਪ੍ਰੋਗਰਾਮ ਹੋਊਗਾ 10 ਮਾਰਚ, 20 ਤੇ 30। ਇਹਦੇ ਵਿੱਚ ਅੱਡ ਅੱਡ ਜਥੇਬੰਦੀਆਂ ਨੇ ਜਥੇ ਬਣਾਏ ਆ। ਕਹਿ ਲਓ ਵੀ ਅਪ੍ਰੈਲ ਮਹੀਨਾ ਬੀਬੀਆਂ ਨੂੰ ਮੋਰਚਾ ਸੰਭਾਇਆ ਜਾਊਗਾ।
ਜੀ।
ਔਰਤਾਂ ਪੂਰੇ ਜ਼ੋਰ ਨਾਲ ਇੱਥੇ ਆਉਣਗੀਆਂ, ਬੈਠਣਗੀਆਂ। ਬਾਕੀ ਦੂਜਿਆਂ ਸੂਬਿਆਂ ਤੋਂ ਵੀ ਤੁਸੀਂ ਇੱਥੇ ਆਮਦ ਦੇਖੋਗੇ। ਠੀਕ ਹੈ, ਇਹ ਤੋਂ ਬਾਅਦ ਆਮਦ ਵੱਧਦੀ ਜਾਊਗੀ ਦੂਜਿਆਂ ਸੂਬਿਆਂ ਤੋਂ। ਕਲੀਅਰ ਹੋ ਗਿਆ ਇੱਥੇ ਬਹਿਣਾ ਹੋਣਾ ਹੈਗਾ।
ਜੀ।
ਠੀਕ ਹੈ, ਉਹ ਕਲੀਅਰ ਕਰਤਾ। ਤੋ ਇਸ ਕਰਕੇ ਇਹ ਪ੍ਰਬੰਧ ਅਸੀਂ ਕਰ ਲਿਆ ਹੈਗਾ, ਕੋਈ ਇਸ ਕਿਸਮ ਦਾ ਅਸਰ ਨਹੀਂ ਪਾਊਗਾ ਵੀ ਸਾਡੇ ਅੰਦੋਲਨ ਤੇ ਬਹੁਤਾ ਕੋਈ ਅਸਰ ਪਵੇ।
ਜੀ ਜੀ। ਤੇ ਜਿਹੜੇ ਕਿਸਾਨ ਹਾਲੇ ਵੀ ਘਰਾਂ ਦੇ ਵਿੱਚ ਬੈਠੇ ਨੇ, ਜਥੇਬੰਦੀਆਂ ਨਾਲ ਵੀ ਨਹੀਂ ਜੁੜੇ ਹੋਏ, ਉਹਨਾਂ ਨੂੰ ਕੀ ਕਹੇਂਗੇ ਹੋ ਜੀ? ਕਿਉਂਕਿ ਜੇ ਹਰ ਇੱਕ ਪਰਿਵਾਰ ਚੋਂ ਹਰ ਇੱਕ ਬੰਦਾ ਆਵੇ ਤਾਂ ਇਹ ਅੰਦੋਲਨ ਆ ਜਿਹੜਾ ਦੇਖ ਕੇ ਸਰਕਾਰਾਂ ਨੇ ਬਹੁਤ ਜਲਦੀ ਮੰਨ ਸਕਦੀਆਂ ਨੇ। ਉਹਨਾਂ ਨੂੰ ਕੀ ਕਹੇਂਗੇ ਜੀ? ਕਿਉਂਕਿ ਤੁਸੀਂ ਮੇਨ ਆਗੂ ਹੋ, ਲੋਕ ਤੁਹਾਨੂੰ ਸੁਣਦੇ ਨੇ, ਉਹਨਾਂ ਨੂੰ ਕੀ ਕਹੇਂਗੇ?
ਹਾਂ, ਦੇਖੋ, ਲੋਕਾਂ ਦੇ ਦਿਲ ਤਾਂ ਆਪਣੇ ਅੰਦੋਲਨ ਨਾਲ ਹੀ ਧੜਕਦੇ ਆ।
ਜੀ।
ਦੁਨੀਆ ਤੱਕ।
ਪਰ ਉਹਦੇ ਵਿੱਚ ਹੈਗਾ ਤੁਸੀਂ ਫਿਜ਼ੀਕਲੀ ਜੇ ਇਸ ਮੋਰਚੇ ਵਿੱਚ ਸਾਰੇ ਪੰਜਾਬ ਦੀ ਹਾਜ਼ਰੀ ਲਾਉਂਦੇ, ਜਿਹੜੇ ਵੀ 1.75 ਕਰੋੜ ਦਾ ਪਰਿਵਾਰ ਆ ਉਹ ਦੀਂਹਦਾ ਵਾ, ਤਾਂ ਮਤਲਬ ਸਰਕਾਰ ਨੂੰ ਝੁਕਾਇਆ, ਜਿੰਨਾ ਜਲਦੀ ਝੁਕਾਇਆ ਜਾ ਸਕਦਾ ਉਹ ਜਿੰਨੀ ਹੋਰ ਜਲਦੀ ਹੋ ਜਾਵੇ।
ਜੀ,
ਤਾਂ ਉਹਦੇ ਵਾਸਤੇ ਹੈਗਾ ਵੀ ਤੁਸੀਂ ਜਿਹੜੇ ਕੋਈ ਨੇੜੇ ਕੋਈ ਜਥੇਬੰਦੀ ਹੈਗੀ ਆ, ਕੁਝ ਵੀ ਹੈਗਾ, ਤੁਸੀਂ ਉਹਦੇ ਨਾਲ ਜੁੜੋ ਤੇ ਇੱਥੇ ਆਓ। ਨਹੀਂ ਵੀ ਜਥੇਬੰਦੀ ਹੈਗੀ, ਸਿੱਧੇ ਆ ਜਾਓ ਤਾਂ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੇ, ਬਹੁਤ ਸਾਰੇ ਲੋਕਾਂ ਨੇ ਜਥੇਬੰਦੀ ਨਹੀਂ ਵੀ ਹੋਣ ਕਰਕੇ ਆਪਣੇ ਪਿੰਡ ਤੋਂ ਫੰਡ ਇਕੱਠਾ ਕਰਕੇ, ਠੀਕ ਹੈ, ਵੀ ਮੋਰਚਾ ਚੱਲ ਰਿਹਾ ਬਾਰਡਰਾਂ ਤੇ, ਤੇ ਉਹ ਟਰੈਕਟਰ ਟਰਾਲੀਆਂ ਲੈ ਕੇ ਆਏ ਆ।
ਜੀ।
ਪਰ ਹਾਲੇ ਵੀ ਇੱਕ ਵੱਡਾ ਹਿੱਸਾ ਹੈਗਾ ਸਾਡੇ ਪੰਜਾਬ 'ਚ ਜਿਨ੍ਹਾਂ ਦੀ ਬਾਰਡਰਾਂ ਤੇ ਹਾਜ਼ਰੀ ਨਹੀਂ ਲੱਗ ਰਹੀ, ਉਹ ਵੀ ਆਉਣ। ਐਤਵਾਰ, ਸ਼ਨੀਚਰ ਐਤਵਾਰ ਛੁੱਟੀ ਹੁੰਦੀ, ਕਈ ਇਸ ਕਿਸਮ ਦੇ ਮੁਲਾਜ਼ਮ ਆ, ਉਹਨਾਂ ਨੂੰ ਬੇਨਤੀ ਆ ਉਹ ਫੈਮਿਲੀ ਸਮੇਤ ਐਤਵਾਰ ਨੂੰ ਸਵੇਰੇ ਆਇਆ ਕਰਨ ਤੇ ਸ਼ਾਮ ਨੂੰ ਤੇ ਐਤਵਾਰ ਜਿੰਨੇ ਮੁਲਾਜ਼ਮ ਆ, ਟਰਾਂਸਪੋਰਟਰ ਆ, ਅੱਡ ਅੱਡ ਕਿਸਮ ਦੇ ਕੰਮ ਹੁੰਦੇ ਆ, ਛੋਟੇ ਦੁਕਾਨਦਾਰ ਹੈਗੇ ਆ, ਉਹ ਹਫਤੇ 'ਚ ਇੱਕ ਦਿਨ ਇੱਥੇ ਜ਼ਰੂਰ ਹਾਜ਼ਰੀ ਲਵਾਇਆ ਕਰਨ। ਔਰ 23 ਮਾਰਚ ਨੂੰ ਤਾਂ ਸ਼ਹੀਦਾਂ ਦਾ ਦਿਹਾੜਾ ਵਾ, ਉਹਦੇ ਵਿੱਚ ਤਾਂ ਅਸੀਂ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ, ਪੰਜਾਬ, ਹਰਿਆਣਾ, ਇੱਥੇ ਹਿਮਾਚਲ ਆ, ਰਾਜਸਥਾਨ, ਇਹਨਾਂ ਸਾਰਿਆਂ ਨੂੰ ਕਹਿੰਦੇ ਵੀ ਵੱਧ ਤੋਂ ਵੱਧ ਹਾਜ਼ਰੀ ਲਵਾਓ।
ਇਲੈਕਸ਼ਨਾਂ ਦਾ ਟਾਈਮ ਹੈ ਜੀ, ਜਿਹੜੇ ਬੀਜੇਪੀ ਦੇ ਆਗੂ ਹੁਣ ਹਰਿਆਣੇ 'ਚ ਇਲੈਕਸ਼ਨ ਹੋਣੇ ਨੇ, ਜਿਹੜੇ ਪਿੰਡਾਂ 'ਚ ਆਉਣਗੇ, ਵੋਟਾਂ ਮੰਗਣਗੇ, ਉਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਸਵਾਲ ਕੀਤੇ ਜਾਣਗੇ ਜਾਂ ਹਰ ਇੱਕ ਪਾਰਟੀ ਨੂੰ ਕਿਸ ਤਰ੍ਹਾਂ ਦੇ ਸਵਾਲ ਕੀਤੇ ਜਾਣਗੇ, ਉਹ ਕੀ ਕਿਹਾ ਜਾ ਰਿਹਾ ਹੈ?
ਦੋਵਾਂ ਦਾ ਸਵਾਲ ਤਾਂ ਅੱਡ ਅੱਡ ਹੈ। ਭਾਜਪਾ ਗੱਠਜੋੜ ਨੂੰ ਤਾਂ ਜਿਨ੍ਹਾਂ ਮੰਗਾਂ ਤੇ ਲੜ ਰਹੇ ਆ, ਜੋ ਕੁਝ ਉਹਨਾਂ ਨੇ ਬਾਰਡਰਾਂ ਤੇ ਕੀਤਾ, ਉਹ ਸਵਾਲ ਜੁੜੇ ਹੋਏ ਹੋਣਗੇ ਟੋਟਲ, ਉਹ ਕਰਾਂਗੇ। ਨਹੀਂ ਸਵਾਲ ਕਰ ਦੇਣਗੇ, ਕਾਲੇ ਝੰਡੇ ਦਿਖਾ ਲਾਂਗੇ ਜਿਹੜੇ ਆਮ ਆਦਮੀ ਵਾਲੇ ਆ, ਉਹਨਾਂ ਨੇ ਜੋ ਪੰਜਾਬ ਦੇ ਲੋਕਾਂ ਨਾਲ ਕੀਤਾ ਔਰ ਜੋ ਇੱਥੇ ਉਹਨਾਂ ਦੀ ਭੂਮਿਕਾ ਰਹੀ ਹੈ ਵੀ FIR ਵਗੈਰਾ ਜਾਂ ਅਹਲੇ ਸ਼ਹੀਦਾਂ ਪ੍ਰਤੀ ਉਹਨਾਂ ਦੀ ਪਾਲਿਸੀ ਕਲੀਅਰ ਨਹੀਂ, ਉਹ ਸਵਾਲ, ਜਾਂ ਉਹਨਾਂ ਦੀ ਸੱਤਾ ਕੇਂਦਰ ਵਿੱਚ ਆਉਂਦੀ ਹੈ ਤਾਂ ਕੀ ਕਰਨਗੇ, ਇਹ ਹੋਣਗੇ।
ਜੀ।
ਅਕਾਲੀ ਦਲ ਨੂੰ ਵੀ ਜੇ ਉਹ ਆਉਂਦੇ ਆ ਤਾਂ ਉਹ ਕੀ ਕਰਨਗੇ, ਜਾਂ ਕਾਂਗਰਸ ਨੂੰ ਵੀ ਕਾਂਗਰਸ ਆਉਂਦੀ ਆ ਤੇ ਉਹ ਕੀ ਕਰੇਗੀ, ਪਿਛਲਾ ਪਿਛੋਕੜ ਵੀ ਉਹਨਾਂ ਦਾ ਹੈਗਾ ਆ, ਠੀਕ ਆ। ਤਾਂ ਅੱਡ ਅੱਡ ਪਾਰਟੀਆਂ ਨੂੰ ਅੱਡ ਅੱਡ ਸਵਾਲ ਹੋ ਸਕਦੇ।
ਜੀ ਜੀ ਜੀ, ਧੰਨਵਾਦ ਜੀ ਟਾਈਮ ਦੇਣ ਦੇ ਲਈ। ਹਾਂਜੀ, ਇਹ ਸਨ ਸਰਵਣ ਸਿੰਘ ਪੰਧੇਰ, ਕਿਸਾਨੀ ਮੋਰਚੇ ਤੇ ਸਾਰੀ ਚਰਚਾ ਕੀਤੀ ਆ। ਸੋ ਹਰ ਇੱਕ ਅਪਡੇਟ ਤੁਹਾਨੂੰ ਦਿਖਾਉਂਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸੰਭੂ।